ਇਹਨਾਂ ਨੇ ਸਰੀਰਕ ਸੰਬੰਧ ਬਣਾਏ।
ਹਾਂਜੀ।
ਤੁਹਾਡੀ ਸਹਿਮਤੀ ਸੀ, ਤੁਹਾਡੀ ਯਾਰੀ ਲੱਗ ਗਈ, ਤੁਸੀਂ ਗੁਰਦੁਆਰਾ ਸਾਹਿਬ ਨੂੰ ਨਿਸ਼ਾਨਾ ਬਣਾਇਆ ਤੇ ਉਹਦੇ ਵਿੱਚ ਤੁਸੀਂ ਗ੍ਰਸਤ ਕਰਦੇ। ਜੇ ਉਹ ਚਾਲੀ ਵਾਰ ਕਹਿੰਦੀ, ਮੈਂ ਤੁਹਾਨੂੰ ਦੋ ਵਾਰ ਲਈ ਕਹਿਣਾ ਹੋ ਜਾਣਾ ਸੱਚਾ।
ਇਹ ਜੋ ਕੁਝ ਤੁਹਾਨੂੰ ਤੁਸੀਂ ਕਾਰਵਾਈ ਕੀਤੀ, ਕੁਝ ਲੋਕ ਉਹਦੇ ਪੱਖ ਵਿੱਚ ਵੀ, ਕੁਝ ਉਹਦੇ ਵਿਰੋਧ ਵਿੱਚ ਵੀ ਆਏ ਜੀ। ਕੁਝ ਕਹਿੰਦੇ ਵੀ ਇਦਾਂ ਨਹੀਂ ਹੋਣਾ ਚਾਹੀਦਾ, ਭਾਵੇਂ ਉਹ ਬਾਬੇ ਦੇ ਹਮਾਇਤੀ ਹੋਣ।
ਦੂਜਾ ਪਰਚਾ ਇਹ ਸੀ ਵੀ ਉੱਥੇ ਇੱਕ ਨਹੀਂ, ਘੱਟੋ ਘੱਟ ਪੰਜ ਕੁੜੀਆਂ ਦੇ ਨਾਲ ਜਿਹੜਾ ਸਰੀਰਕ ਸ਼ੋਸ਼ਣ ਹੋਇਆ, ਸਾਡੇ ਕੋਲ ਵੀਡੀਓ ਆ। ਉਹਦੇ ਵਿੱਚ ਇੱਕ ਵੀਡੀਓ ਬਾਬੇ ਦੇ ਨਾਲ ਜਿਹੜੀ ਲੜਕੀ ਜਾ ਰਹੀ ਆ, ਉਹ ਸਹਿਮਤੀ ਨਾਲ ਆ। ਤੇ ਫਿਰ ਜੇ ਸਹਿਮਤੀ ਆ ਕਿਸੇ ਸਾਧ ਨਾਲ ਕਿਸੇ ਬੀਬੀ ਦੀ, ਇਹਦਾ ਮਤਲਬ ਇਹ ਥੋੜ੍ਹੀ ਉਹ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਸਰੀਰਕ ਸੰਬੰਧ ਬਣਾ ਲੈਣਗੇ।
ਤੇ ਹੁਣ ਜੋ ਤੁਹਾਨੂੰ ਕਰਨਾ ਪਿਆ ਉਹ ਤੁਹਾਡਾ ਬਣਦਾ ਸੀ ਕਰਨਾ? ਜੇ ਪੰਥ ਦੇ ਵਿੱਚ ਦੇਖੀਏ ਤਾਂ ਕਿਹਦਾ ਬਣਦਾ ਸੀ ਉਹ ਕਰਨਾ, ਤੁਹਾਨੂੰ ਕਿਉਂ ਕਰਨਾ ਪਿਆ?
ਗੁਰੂ ਗ੍ਰੰਥ ਸਾਹਿਬ ਦਾ ਮਸਲਾ ਵਾ ਨਾ, ਤੇ ਸਿਧਾਂਤਾਂ ਦਾ ਮਸਲਾ, ਸਿੱਖਾਂ ਦਾ ਮਸਲਾ। ਜੇ ਬਾਣਾ ਪਾਇਆ ਤੇ ਸਾਨੂੰ ਬਾਣੇ ਦੀ ਕੀਮਤ ਦਾ ਤਾਰਨ ਮੁੱਲ ਤਾਰਨਾ ਹੀ ਪੈਣਾ ਨਾ।
ਇਹਦੇ ਵਿੱਚ ਤੁਹਾਨੂੰ ਇਤਰਾਜ਼ ਇਸ ਗੱਲ ਤੋਂ ਆ ਕਿ ਬਾਬੇ ਨੇ ਇੱਕ ਲੜਕੀ ਦੇ ਨਾਲ, ਜਿਨ੍ਹਾਂ ਦੀ ਤੁਸੀਂ ਦੱਸਦੇ ਹੋ ਕਿ ਸਹਿਮਤੀ ਵੀ ਸੀ, ਵੀ ਉਹ ਕਿਉਂ ਹੋਇਆ ਜਾਂ ਫਿਰ ਉਹ ਗੁਰੂ ਘਰ 'ਚ ਕਿਉਂ ਹੋਇਆ?
ਉਹਨੇ ਬੱਜਰ ਕੁਰਹਿਤ ਕੀਤੀ ਆ। ਬੱਜਰ ਕੁਰਹਿਤ ਤਾਂ ਇੱਕ ਵਾਰੀ ਕੀਤੀ ਮਾੜੀ ਆ, ਬੱਜਰ ਕੁਰਹਿਤ ਬਾਰੇ ਤਾਂ ਸੋਚਣਾ ਮਾੜਾ, ਤੇ ਉਹਨੇ ਤਾਂ ਸਰੀਰਕ ਸੰਬੰਧ ਬਣਾਏ ਹੋਏ ਆ। ਉਹ ਨਾ ਤਾਂ ਉਹਦੇ ਘਰ ਵਾਲੀ ਆ, ਠੀਕ ਆ, ਘਰ ਵਾਲੀ ਨਾਲ ਵੀ ਉਸ ਜਗ੍ਹਾ 'ਤੇ ਸਰੀਰਕ ਸੰਬੰਧ ਨਹੀਂ ਬਣ ਸਕਦੇ ਜਿੱਥੇ ਹੋਇਆ। ਉਹ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਤੁਸੀਂ ਘਰ ਵਾਲੀ ਨਾਲ ਕਿੱਥੇ ਪੈ ਜਾਓਗੇ ਰਾਤ ਨੂੰ? ਜਿਵੇਂ ਸਾਡੇ ਨਾਲ ਇੱਕ ਰਾਤ ਬੀਬੀ ਨੇ ਇੱਕ ਨੇ ਸੰਪਰਕ ਕੀਤਾ ਵੀ ਵੀਰੇ ਵੀ ਵਿਆਹ ਤਾਂ ਮੇਰਾ ਹੋ ਗਿਆ, ਮੈਂ ਹੁਣ ਸਾਹਮਣੇ ਨਹੀਂ ਆ ਸਕਦੀ, ਜੇ ਕੁਆਰੀ ਹੁੰਦੀ ਤਾਂ ਆ ਜਾਂਦੀ, ਮੇਰਾ ਘਰ ਪੱਟਿਆ ਜਾਊ। ਇਸ ਬਾਬੇ ਕੋਲੇ ਅਸੀਂ ਗਏ ਸੀ, ਕਹਿੰਦੇ ਥੱਲੇ ਵੀ ਭੋਰਾ ਸਾਹਿਬ ਹੈਗਾ, ਦਰਸ਼ਨ ਕਰ ਲਓ। ਕਹਿੰਦੇ ਬਾਬੇ ਨੇ ਮੈਨੂੰ ਧੱਕੇ ਨਾਲ ਜੱਫੀ ਪਾ ਕੇ ਅੰਦਰ ਲੈ ਗਿਆ ਸੀ।
ਪਰ ਜਿਹੜੇ ਗੁਰੂ ਘਰ ਦੇ ਨਾਂ ਦੇ ਉੱਤੇ ਲਾਚੀਆਂ ਵੰਡ ਰਹੇ ਆ ਗੁਰੂ ਘਰ 'ਚ ਬਹਿ ਕੇ, ਉਹਨਾਂ ਦੇ ਉੱਤੇ ਨਕੇਲ ਕਿਉਂ ਨਹੀਂ ਕੱਸੀ ਕਿਸੇ ਨੇ? ਸਾਡੇ ਵੀ ਤਾਂ ਪ੍ਰਬੰਧ।
ਤੇ ਆਹ ਉਹਦੀ ਨੱਥ ਪਾਈ ਆ, ਹੋਰ ਕਿਹਦੇ ਪਾਈ ਆ? ਲੈਚੀਆਂ ਦੇਣ ਵਾਲਾ ਹੀ ਠੋਕਿਆ ਤੇ ਕੀਤਾ ਤਾਂ ਹੈਗਾ ਐਕਸ਼ਨ ਉਹਦੇ ਤੇ।
ਤੁਹਾਡੇ ਨਾਲੋਂ ਪਹਿਲਾਂ ਹੋਰ ਵੀ ਬੜੀ ਜਥੇਬੰਦੀਆਂ ਸੀ, ਤੰਤਰ ਆ ਪੰਥ ਦੇ ਵਿੱਚ ਬੜੀਆਂ ਸਿਰਮੌਰ ਸੰਸਥਾਵਾਂ, ਉਹਨਾਂ ਦਾ ਵੀ ਬਣਦਾ ਸੀ।
ਉਹਨਾਂ ਨੇ ਇੱਕ ਵੀਹ ਸਾਲ ਦੀ ਬੱਚੀ ਨੂੰ ਪ੍ਰੈਗਨੈਂਟ ਕਰਤਾ ਉਸ ਭੋਰੇ ਦੇ ਵਿੱਚ। ਉਹ ਜਦੋਂ ਰੋਂਦੀ ਹੋਈ ਕਹਿੰਦੀ ਆ ਵੀ ਮੈਂ ਪੁਲਿਸ ਕੰਪਲੇਂਟ ਕਰੂੰਗੀ, ਬਾਬਾ ਉਹਨੂੰ ਇਹ ਗੱਲ ਕਹਿੰਦਾ, ਕਹਿੰਦਾ ਤੁਸੀਂ ਮਜ਼੍ਹਬੀ ਸਾਡਾ ਕੀ ਕਰ ਲਓਗੇ? ਇਹ ਜਿਹੜੇ ਬਾਬੇ ਬੈਠੇ ਆ ਨਾ, ਆਪਦੇ ਆਪ ਨੂੰ ਕਹਿੰਦੇ ਵੀ ਛੋਟੀਆਂ ਜਾਤਾਂ ਵਾਲੇ ਸਾਡਾ ਕੁਛ ਕਰ ਨਹੀਂ ਸਕਦੇ, ਇਹ ਇਹਨਾਂ ਦਾ ਵਹਿਮ ਆ। ਜ਼ਰੂਰੀ ਨਹੀਂ ਹੈ ਬਾਬੇ ਬਲਜਿੰਦਰ ਸਿੰਘ ਦਾ ਸਾਡੇ ਕੋਲ ਡਾਟਾ ਆਇਆ ਤੇ ਅਸੀਂ ਉਹ 'ਤੇ ਐਕਸ਼ਨ ਲੈ ਲਿਆ। ਕਿਸੇ ਵੀ ਸੰਪਰਦਾ ਦਾ ਜਥੇਬੰਦੀ ਦੇ ਮੁਖੀ ਦਾ ਡਾਟਾ ਆ ਗਿਆ, ਚਾਹੇ ਉਹਦੇ ਨਾਲ ਜੈਡ ਸਿਕਿਉਰਿਟੀ ਹੋਵੇ, ਅਸੀਂ ਐਕਸ਼ਨ ਲੈ ਹੀ ਲੈਣਾ।
ਦੂਆ ਕਿਸੇ ਕਾਨੂੰਨ ਦੀ ਨਹੀਂ ਇਹਨੂੰ ਡਰ, ਕਿਸੇ ਦਾ ਹੋਰ ਡਰ ਨਹੀਂ ਇਹਨੂੰ ਮਹਿਰੋਂ ਨੂੰ। ਫਿਰ ਇਹ ਅਸਲੇ ਨਾਲ ਆਏ ਪੂਰੇ ਹੋ ਕੇ, ਰਿਵਾਲਵਰ ਆਏ ਉਂਗਲ ਦੇ ਘੁਮਾਉਂਦਾ ਸੀਗਾ ਮਹਿਰੋਂ, ਪੱਟ ਤੇ ਰੱਖਿਆ ਹੋਇਆ ਇਹਨੇ।
ਬਾਬੇ ਦੀ ਵੀ ਵੀਡੀਓ ਇੱਕ ਆਉਂਦੀ ਆ ਕਸਟਡੀ ਦੇ ਵਿੱਚੋਂ, ਫਿਰ ਉਹ ਕਹਿੰਦਾ ਵੀ ਐਦਾਂ ਉਂਗਲੀ 'ਚ ਰਿਵਾਲਵਰ ਘੁਮਾਉਂਦਾ ਸੀ, ਪੱਟ ਤੇ ਰੱਖਿਆ ਹੋਇਆ ਸੀ, ਇਹਨੂੰ ਕਾਨੂੰਨ ਦਾ ਡਰ ਨਹੀਂ, ਇਹਨੂੰ ਕਿਸੇ ਦਾ ਡਰ ਨਹੀਂ, ਵੀ ਇਹ ਤਾਂ ਬਹੁਤ ਇਲਜ਼ਾਮ ਤੁਹਾਡੇ ਤੇ ਲਾ ਦਿੱਤੇ।
ਗੌਰਮੈਂਟ ਨੂੰ ਮਤਲਬ ਪ੍ਰਸ਼ਾਸਨ ਨੇ ਕਲੀਅਰ ਕਰਤਾ, ਬਾਬੇ ਨੇ ਕਬੂਲ ਕਰ ਲਿਆ ਵੀ ਮੈਂ ਬਲਾਤਕਾਰ ਕੀਤਾ।
ਬੰਦੇ ਦਾ ਕਿਸੇ ਦਾ ਨਹੀਂ ਪਤਾ ਹੁੰਦਾ, ਉਹ ਇੱਕ ਸੰਸਥਾ ਸੀ, ਚਲੋ ਬਹੁਤ ਸਾਰੇ ਲੋਕਾਂ ਦੀ ਭਾਵਨਾਵਾਂ ਜੁੜੀਆਂ ਹੋਣੀਆਂ, ਉਹ ਉਹਨੂੰ ਚੰਗਾ ਸਮਝਦੇ ਹੋਣਗੇ, ਬੰਦਾ ਮਾੜਾ ਨਿਕਲਿਆ ਆ, ਕਿਸੇ ਨੂੰ ਨਹੀਂ ਸੀ ਪਤਾ ਮਾੜਾ ਨਿਕਲੂਗਾ। ਕੱਲ੍ਹ ਤੁਹਾਡੇ ਨਾਲ ਦਾ ਕੋਈ ਬੰਦਾ ਗਲਤ ਨਿਕਲਿਆ ਹੋਵੇ, ਫਿਰ ਵੀ ਤੁਸੀਂ ਇੱਦਾਂ ਦੇ ਐਕਸ਼ਨ ਲਓਗੇ?
ਦੇਖੋ, ਕੋਈ ਵੀ ਦੁੱਧ ਧੋਤਾ ਨਹੀਂ, ਮੈਂ ਮੈਂ ਬਹੁਤਾ ਚੰਗਾ ਨਹੀਂ ਹੈਗਾ, ਮੈਂ ਵੀ ਬਹੁਤ ਮਾੜਾ ਬੰਦਾ ਵਾਂ। ਅਤੇ ਰੌਲਾ ਇਸ ਗੱਲ ਦਾ ਵੀ ਗਲਤੀ ਕੀ ਆ ਬੰਦੇ ਦੀ। ਜੇ ਸਾਡਾ ਬੰਦਾ ਕੋਈ ਗਲਤੀ ਕਰਦਾ, ਜਿਹੋ ਜਿਹੀ ਗਲਤੀ ਕਰੂਗੀ ਉਹਨੂੰ ਉਹੋ ਜਿਹੀ ਸਜ਼ਾ ਮਿਲ ਜੂਗੀ। ਇੱਕ ਤਾਂ ਹੁੰਦੀ ਆ ਗਲਤੀ, ਇੱਕ ਗੁਨਾਹ ਹੋ ਜਾਂਦਾ। ਇੱਕ ਤਾਂ ਬਾਬੇ ਦੇ ਆਨੰਦ ਕਾਰਜ ਹੋਏ ਆ, ਉਹਨੂੰ ਛੱਡੀ ਬੈਠਾ, ਦੂਜੀ ਜਿਹੜੀ ਆ ਗਈ ਉਹਨੂੰ ਚੱਲ ਭੋਰੇ 'ਚ। ਉਹਨੇ ਮੈਨੂੰ ਇਹ ਕਿਹਾ ਵੀ ਮਹਿਰੋਂ ਸਾਹਿਬ ਵੀ ਇਹ ਜਿਹੜਾ ਡੇਰਾ ਇਹ ਤੁਹਾਡਾ, ਜਦੋਂ ਤੁਸੀਂ ਡੇਰੇ 'ਚ ਆਇਆ ਕਰੋਗੇ ਮੈਂ ਆਪਦੀ ਗੱਦੀ ਛੱਡ ਦਿਆ ਕਰੂੰ, ਤੂੰ ਇਹ 'ਤੇ ਬਹਿਣ ਦਾ ਹੱਕਦਾਰ ਆ। ਮਤਲਬ ਵੀ ਅਸੀਂ ਉਹਨੇ ਕਬੂਲ ਕਰ ਲਿਆ ਸੀ ਵੀ ਉਹ ਹੁਣ ਸਾਡੇ ਪੈਰਾਂ 'ਚ ਆ ਗਿਆ। ਅਸੀਂ ਉਹੋ ਜਿਹੇ ਹੁੰਦੇ ਦੂਜੇ ਬਾਬਿਆਂ ਵਾਂਗੂ, ਅਸੀਂ ਵੀ ਕਹਿੰਦੇ ਯਾਰ ਵਧੀਆ ਇੱਥੇ ਜੋ ਮਰਜ਼ੀ ਆਈ ਜਾਵੇ, ਹੈ ਨਾ।
ਹੁਣ ਤੁਹਾਡਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ, ਸਿੰਘ ਸਾਹਿਬਾਨਾਂ ਨਾਲ ਜਾਂ ਕਿਸੇ ਨਾਲ ਜੋ ਪ੍ਰਬੰਧ ਸਿੱਖ ਕੌਮ ਦਾ ਦੇਖਦੇ ਆ, ਉਹਨਾਂ ਦੇ ਨਾਲ ਕੋਈ ਰਾਬਤਾ ਹੋਇਆ? ਭਾਈ ਹੋਰ ਜਿਹੜੇ ਇੱਦਾਂ ਦੇ ਬਣੇ ਬੈਠੇ ਆ, ਉਹਨਾਂ ਨੂੰ ਤਾਂ ਖੋਜੋ, ਉਹਨਾਂ ਨੂੰ ਤਾਂ ਲੱਭੋ।
ਨਾ ਰਾਬਤਾ ਹੋਇਆ, ਨਾ ਹੀ ਆਪਾਂ ਕਰਨਾ ਕਿਸੇ ਨਾਲ।
ਬੀਤੇ ਦਿਨੀ ਪੰਜਾਬ ਦੇ ਵਿੱਚ ਇੱਕ ਅਜਿਹਾ ਮਸਲਾ ਉੱਠਦਾ ਜਿਸ ਦੇ ਵਿੱਚ ਇੱਕ ਗੁਰੂ ਘਰ ਦੇ ਪ੍ਰਬੰਧਕ ਦੇ ਉੱਤੇ ਇਲਜ਼ਾਮ ਲੱਗਦੇ ਆ ਕਿ ਉਸਨੇ ਕੁਝ ਕੁੜੀਆਂ ਦੇ ਨਾਲ ਜ਼ਬਰ ਜਨਾਹ ਕੀਤਾ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਇਹ ਸਭ ਕੁਝ ਕੀਤਾ ਗਿਆ। ਇਸ ਚੀਜ਼ ਤੋਂ ਪਰਦਾ ਚੁੱਕਿਆ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਹੋਰਾਂ ਨੇ। ਸੋ ਉਸ ਤੋਂ ਬਾਅਦ ਕਾਰਵਾਈ ਵੀ ਹੁੰਦੀ ਹੈ, ਪਰ ਅੱਜ ਇੱਕ ਇਕੱਠ ਜਗਰਾਉਂ ਦੇ ਵਿੱਚ ਅੰਮ੍ਰਿਤਪਾਲ ਸਿੰਘ ਹੋਰ ਮਹਿਰੋਂ ਹੋਰਾਂ ਵੱਲੋਂ ਰੱਖਿਆ ਗਿਆ ਸੀ। ਸੋ ਗੱਲਬਾਤ ਕਰਦੇ ਹਾਂ, ਸਾਡੇ ਨਾਲ ਨੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਜੋ ਕੁਝ ਤੁਹਾਨੂੰ ਤੁਸੀਂ ਕਾਰਵਾਈ ਕੀਤੀ, ਕੁਝ ਲੋਕ ਉਹਦੇ ਪੱਖ ਵਿੱਚ ਵੀ, ਕੁਝ ਉਹਦੇ ਵਿਰੋਧ ਵਿੱਚ ਵੀ ਆਏ ਜੀ। ਕੁਝ ਕਹਿੰਦੇ ਵੀ ਇੱਦਾਂ ਨਹੀਂ ਹੋਣਾ ਚਾਹੀਦਾ, ਭਾਵੇਂ ਉਹ ਬਾਬੇ ਦੇ ਹਮਾਇਤੀ ਹੋਣ। ਤੇ ਅੱਜ ਦਾ ਜਿਹੜਾ ਇਕੱਠ ਆ ਖਾਸ ਤੌਰ ਤੇ ਕਾਹਦੇ ਲਈ ਰੱਖਿਆ ਤੁਸੀਂ?
ਨਹੀਂ, ਅੱਜ ਦਾ ਜਿਹੜਾ ਇਕੱਠ ਆ, ਇੱਕ ਤਾਂ ਇਹ ਬਾਬੇ ਦੇ ਹਮਾਇਤੀ ਨਹੀਂ ਕੋਈ ਆਇਆ ਇੱਥੇ, ਸਾਰੇ ਬਾਬੇ ਦੇ ਖਿਲਾਫ ਹੀ ਸੀ, ਆਪਣੇ ਹੱਕ ਦੇ ਵਿੱਚ ਸੀ। ਇਹ ਇਕੱਠ ਨਾ ਕੋਈ ਧਰਨਾ ਸੀ, ਨਾ ਕੋਈ ਮੋਰਚਾ ਸੀ। ਇਹ ਵੈਸੇ ਹੀ ਇੱਕ ਵੀ ਪੁਲਿਸ ਨੂੰ ਦੱਸਣਾ ਚਾਹੁੰਦੇ ਸੀਗੇ ਵੀ ਜ਼ਰੂਰੀ ਨਹੀਂ ਬਾਬੇ ਪਿੱਛੇ ਜੇ ਪੱਚੀ ਤੀਹ ਬੰਦੇ ਆ ਤੇ ਉਹ ਬਾਬਾ ਵੱਡਾ ਹੋ ਗਿਆ। ਅਤੇ ਵੀ ਜਿਹੜੇ ਪੰਥ ਹੈਗਾ ਜਾਂ ਨੌਜਵਾਨ ਹੈਗੇ ਸਿੱਖ ਪੰਜਾਬ ਦੇ ਵਿੱਚ, ਉਹ ਸਾਰੇ ਆਪਣੇ ਨਾਲ ਨੇ। ਅਸਲ ਦੇ ਵਿੱਚ ਬਾਬੇ 'ਤੇ ਬਲਾਤਕਾਰ ਦਾ ਪਰਚਾ ਦਸ ਦਿਨ ਪਹਿਲਾਂ ਹੋ ਗਿਆ ਅਤੇ ਬਾਬਾ ਜੇਲ੍ਹ 'ਚ ਆ। ਦੂਜਾ ਪਰਚਾ ਇਹ ਸੀ ਵੀ ਉੱਥੇ ਇੱਕ ਨਹੀਂ ਘੱਟੋ ਘੱਟ ਪੰਜ ਕੁੜੀਆਂ ਦੇ ਨਾਲ ਜਿਹੜਾ ਸਰੀਰਕ ਸ਼ੋਸ਼ਣ ਹੋਇਆ, ਸਾਡੇ ਕੋਲ ਵੀਡੀਓ ਆ। ਉਹਦੇ ਵਿੱਚ ਇੱਕ ਵੀਡੀਓ ਬਾਬੇ ਦੇ ਨਾਲ ਜਿਹੜੀ ਲੜਕੀ ਜਾ ਰਹੀ ਆ, ਉਹ ਸਹਿਮਤੀ ਨਾਲ ਆ। ਅਸੀਂ ਉਸ ਪਰਿਵਾਰ ਤੱਕ ਪਹੁੰਚ ਕੀਤੀ ਵੀ ਆਹ ਤੁਹਾਡੀ ਲੜਕੀ ਦੀਆਂ ਪੰਜ ਵੀਡੀਓ ਸਾਡੇ ਕੋਲੇ ਆਈਆਂ, ਇਹਦੇ 'ਚ ਜੇ ਤਾਂ ਤੁਹਾਡੀ ਲੜਕੀ ਨੂੰ, ਕੁੜੀ ਨੂੰ, ਜੇ ਬੱਚੀ ਨੂੰ ਤੁਹਾਡੀ ਨੂੰ ਬਲੈਕਮੇਲ ਕਰਕੇ ਬਾਬਾ ਸੱਦ ਰਿਹਾ ਭੋਰੇ 'ਚ, ਸਾਨੂੰ ਦੱਸੋ, ਫਿਰ ਆਪਾਂ ਬਾਬੇ 'ਤੇ ਹੋਰ ਵੱਡਾ ਪਰਚਾ ਕਰਾ ਦਈਏ। ਜੇ ਤੁਹਾਡੀ ਕੁੜੀ ਸਹਿਮਤ ਆ ਬਾਬੇ ਨਾਲ ਤੇ ਫਿਰ ਅਸੀਂ ਤੁਹਾਡੇ ਖਿਲਾਫ ਵੀ ਐਕਸ਼ਨ ਲਵਾਂਗੇ, ਕਿਉਂਕਿ ਉਹ ਮਹਾਰਾਜ ਦੀ ਹਜ਼ੂਰੀ ਹੈ ਜਿੱਥੇ ਤੁਸੀਂ ਸਰੀਰਕ ਸੰਬੰਧ ਬਣਾ ਰਹੇ ਆ, ਕਿਉਂਕਿ ਤੁਹਾਡਾ ਵਿਆਹ ਨਹੀਂ ਹੋਇਆ।
ਤੇ ਉਹ ਮਹਿਲਾ ਮਿੱਤਰ ਆ ਬਾਬੇ ਦੀ, ਹੈ ਨਾ। ਪਰ ਉਹਨਾਂ ਨੇ ਇਹ ਕਹਿਤਾ ਸੀ ਵੀ ਅਸੀਂ ਵੀ ਬਾ- ਆਪਦੀ ਸਹਿਮਤੀ ਨਾਲ ਜਾ ਰਹੇ ਹਾਂ। ਤੇ ਫਿਰ ਜੇ ਸਹਿਮਤੀ ਆ ਕਿਸੇ ਸਾਧਨ ਨਾਲ ਕਿਸੇ ਬੀਬੀ ਦੀ, ਤੇ ਇਹਦਾ ਮਤਲਬ ਇਹ ਥੋੜ੍ਹੀ ਉਹ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਸਰੀਰਕ ਸੰਬੰਧ ਬਣਾ ਲੈਣਗੇ। ਉਹ ਜਿਹੜੀ ਗੱਲਬਾਤ ਹੈਗੀ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਦੱਸੀ ਸੀ। ਉਹ ਕਹਿੰਦੇ ਤੁਸੀਂ ਪੁਲਿਸ ਨੂੰ ਕਿ ਪੁਲਿਸ ਸਾਨੂੰ ਕਹਿੰਦੀ ਵੀ ਤੁਸੀਂ ਕੁੜੀ ਦੇ ਬਿਆਨ ਦਵਾਓ ਤੇ ਬਾਬੇ ਦੇ ਅਸੀਂ ਪਰਚਾ ਕਰ ਦਿਆਂਗੇ। ਮੈਂ ਕਿਹਾ ਕੁੜੀ ਦਾ ਬਾਬੇ ਨਾਲ ਸਹਿਮਤ ਆ, ਅਸੀਂ ਤਾਂ ਦੋਵਾਂ ਤੇ ਪਰਚਾ ਚਾਹੁੰਦੇ ਹਾਂ। ਇਸ ਸੰਬੰਧ ਦੇ ਵਿੱਚ ਅਸੀਂ ਵੀ ਜਿਹੜੇ ਨੌਜਵਾਨਾਂ ਨੂੰ ਇਕੱਠ ਕੀਤਾ ਸੀਗਾ, ਵੀ ਬਹੁਤਾ ਵੱਡਾ ਨਹੀਂ ਸੀ, ਆਪਦੇ ਹਿਸਾਬ ਨਾਲ ਅਸੀਂ ਸੈੱਟ ਜਿਹਾ ਰੱਖਿਆ ਕੰਮ। ਫੇਰ ਵੀ ਰਾਤੇ ਰਾਤ ਬਹੁਤ ਨੌਜਵਾਨ ਆਏ, ਸਾਰੀ ਸੜਕ ਬਹੁਤ ਭਰੀ ਹੋਈ ਸੀ ਤੇ ਅਸੀਂ ਕੋਈ ਹੁੱਲੜਬਾਜ਼ੀ ਨਹੀਂ ਕੀਤੀ। ਸਿੱਧਾ ਉੱਥੇ ਡਿਪਟੀ ਸਾਹਿਬ ਜਿਨ੍ਹਾਂ ਦੀ ਮੰਡੇਰ ਸਾਹਿਬ ਸ਼ਾਇਦ ਸੀ ਆਏ, ਉਹਨਾਂ ਦੀ ਡਿਊਟੀ ਲੱਗੀ ਸੀ ਤੇ ਉਹਨਾਂ ਨੇ ਸਾਡੇ ਨਾਲ ਸਿੱਧੀ ਗੱਲਬਾਤ ਕੀਤੀ। ਉਹ ਕਹਿੰਦੇ ਵੀ ਦੱਸੋ, ਮੈਂ ਕਿਹਾ ਵੀ ਆਹ ਕੰਮ, ਉਹ ਕਹਿੰਦੇ ਠੀਕ ਆ, ਕੱਲ੍ਹ ਨੂੰ ਵੈਰੀਫਾਈ ਕਰਕੇ ਆਪਾਂ ਐਫ ਆਈ ਆਰ ਕਰ ਦਾਂਗੇ।
ਤੇ ਹੁਣ ਜੋ ਤੁਹਾਨੂੰ ਕਰਨਾ ਪਿਆ ਉਹ ਤੁਹਾਡਾ ਬਣਦਾ ਸੀ ਕਰਨਾ? ਜੇ ਪੰਥ ਦੇ ਵਿੱਚ ਦੇਖੀਏ ਤਾਂ ਕਿਹਦਾ ਬਣਦਾ ਸੀ ਉਹ ਕਰਨਾ, ਤੁਹਾਨੂੰ ਕਿਉਂ ਕਰਨਾ ਪਿਆ?
ਨਹੀਂ ਦੇਖੋ, ਗੁਰੂ ਗ੍ਰੰਥ ਸਾਹਿਬ ਦਾ ਮਸਲਾ ਵਾ ਨਾ ਤੇ ਸਿਧਾਂਤਾਂ ਦਾ ਮਸਲਾ, ਸਿੱਖਾਂ ਦਾ ਮਸਲਾ। ਜੇ ਬਾਣਾ ਪਾਇਆ ਤੇ ਸਾਨੂੰ ਬਾਣੇ ਦੀ ਕੀਮਤ ਦਾ ਤਾਰਨ ਮੁੱਲ ਤਾਰਨਾ ਹੀ ਪੈਣਾ ਨਾ। ਇਹ ਬਾਣੇ ਦਾ ਤਾਂ ਇਹ ਤਾਂ ਹੈ ਨਹੀਂ ਗਾ ਵੀ ਹੁਣ ਬਾਣਾ ਪਾ ਲਿਆ ਤੇ ਆਪਦਾ ਘਰੇ ਰਹੀ ਚੱਲੋ। ਇਹ ਤਾਂ ਹੈ ਨਹੀਂ ਗਾ ਵੀ ਜੇ ਤੁਹਾਨੂੰ ਪਤਾ ਲੱਗ ਗਿਆ ਵੀ ਕਿਤੇ ਗੁਰੂ ਘਰ ਦੇ ਵਿੱਚ ਇੱਕ ਕਰਮ ਹੋ ਰਿਹਾ ਤੇ ਬਾਣਾ ਪਾਇਆ ਤੇ ਤੁਸੀਂ ਚੁੱਪ ਬੈਠ ਜਾਓ। ਫਿਰ ਅਸੀਂ ਆਪਦਾ ਐਕਸ਼ਨ ਤਾਂ ਲੈਣਾ ਸੀ, ਗੁਰੂ ਸਿਧਾਂਤਾਂ ਦੀ ਗੱਲ ਸੀਗੀ, ਮਰਿਆਦਾ ਦੀ ਗੱਲ ਸੀ। ਅਸੀਂ ਸਾਨੂੰ ਕਰਨਾ ਸਾਡਾ ਫਰਜ਼ ਸੀ, ਹੱਕ ਸੀ, ਅਸੀਂ ਕੀਤਾ। ਸਾਨੂੰ ਇਹਦੇ ਨਾਲ ਕੋਈ ਏਡਾ ਵੱਡੀ ਗੱਲ ਨਹੀਂ ਹੈ।
ਇਹਦੇ ਵਿੱਚ ਤੁਹਾਨੂੰ ਇਤਰਾਜ਼ ਇਸ ਗੱਲ ਤੋਂ ਆ ਕਿ ਬਾਬੇ ਨੇ ਇੱਕ ਲੜਕੀ ਦੇ ਨਾਲ, ਜਿਨ੍ਹਾਂ ਦੀ ਤੁਸੀਂ ਦੱਸਦੇ ਹੋ ਕਿ ਸਹਿਮਤੀ ਵੀ ਸੀ, ਵੀ ਉਹ ਕਿਉਂ ਹੋਇਆ ਜਾਂ ਫਿਰ ਉਹ ਗੁਰੂ ਘਰ 'ਚ ਕਿਉਂ ਹੋਇਆ?
ਦੋ ਗੱਲਾਂ ਵਾ। ਪਹਿਲੀ ਤਾਂ ਆਪਾਂ ਸਿੱਖ ਮਰਿਆਦਾ ਦੀ ਗੱਲ ਕਰਕੇ, ਸਿਧਾਂਤ ਦੀ ਗੱਲ ਕਰੀਏ ਤੇ ਉਹ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਥੱਲੇ ਕਿਉਂ ਹੋਇਆ। ਦੂਜੀ ਗੱਲ ਬਾਬੇ ਦੀ, ਜੇ ਬਾਬੇ ਨਾਲ ਲੜਕੀ ਸਹਿਮਤ ਆ, ਦੇਖੋ ਜੇ ਤਾਂ ਕੋਈ ਅਦਰ ਬੰਦਾ ਜਿਹਨੂੰ ਕੋਈ ਜਾਣਦਾ ਨਹੀਂ, ਉਹ ਜਿੱਥੇ ਮਰਜ਼ੀ ਖੇਹ ਖਾਈ ਜਾਵੇ, ਕਿਸੇ ਨੂੰ ਕੋਈ ਮਤਲਬ ਨਹੀਂ ਹੁੰਦਾ। ਜਦੋਂ ਕੋਈ ਇੱਕ ਕਿਸੇ ਡੇਰੇ ਦਾ, ਕਿਸੇ ਗੁਰੂ ਘਰ ਦਾ ਮੁਖੀ ਬਣ ਚੁੱਕਿਆ, ਜਿਹਦੇ ਹਜ਼ਾਰਾਂ ਲੋਕ ਪੈਰਾਂ 'ਚ ਸਿਰ ਮੱਥਾ ਟੇਕਦੇ ਆ, ਤੇ ਉਹ ਬੰਦਾ ਆ ਸਿੱਖਾਂ ਦਾ ਬਾਣਾ ਪਾ ਕੇ ਸ਼ੋਸ਼ਣ ਕਰੇ ਬੀਬੀਆਂ ਦਾ, ਉਹ ਭਾਵੇਂ ਸਹਿਮਤੀ ਹੋਵੇ ਉੱਥੇ, ਤੇ ਉਹਦੇ 'ਚ ਮਾੜੀ ਗੱਲ ਹੁੰਦੀ। ਉਹ ਇੱਕ ਵਿਆਹਿਆ ਹੋਇਆ ਸੀ, ਉਹਨੇ ਬੱਜਰ ਕੁਰਹਿਤ ਕੀਤੀ ਆ। ਬੱਜਰ ਕੁਰਹਿਤ ਤਾਂ ਇੱਕ ਵਾਰੀ ਕੀਤੀ ਮਾੜੀ ਆ, ਬੱਜਰ ਕੁਰਹਿਤ ਬਾਰੇ ਤਾਂ ਸੋਚਣਾ ਮਾੜਾ, ਤੇ ਉਹਨੇ ਤਾਂ ਸਰੀਰਕ ਸੰਬੰਧ ਬਣਾਏ ਹੋਏ ਆ। ਉਹ ਨਾ ਤਾਂ ਉਹਦੇ ਘਰ ਵਾਲੀ ਆ, ਠੀਕ ਆ, ਘਰ ਵਾਲੀ ਨਾਲ ਵੀ ਉਸ ਜਗ੍ਹਾ 'ਤੇ ਸਰੀਰਕ ਸੰਬੰਧ ਨਹੀਂ ਬਣ ਸਕਦੇ ਜਿੱਥੇ ਹੋਇਆ। ਉਹ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਤੁਸੀਂ ਘਰ ਵਾਲੀ ਨਾਲ ਕਿੱਥੇ ਪੈ ਜਾਓਗੇ ਰਾਤ ਨੂੰ? ਉੱਥੇ ਤਾਂ ਜਿਹੜੀ ਕੁੜੀ ਆਉਂਦੀ ਆ ਉਹ ਠੀਕ ਆ, ਉਹਦੇ ਨਾਲ ਸਹਿਮਤ ਆ ਜਾਂ ਬਲੈਕਮੇਲ ਆ। ਜਿਵੇਂ ਸਾਡੇ ਨਾਲ ਇੱਕ ਰਾਤ ਬੀਬੀ ਨੇ ਇੱਕ ਨੇ ਸੰਪਰਕ ਕੀਤਾ ਵੀ ਵੀਰੇ ਵੀ ਵਿਆਹ ਤਾਂ ਮੇਰਾ ਹੋ ਗਿਆ, ਮੈਂ ਹੁਣ ਸਾਹਮਣੇ ਨਹੀਂ ਆ ਸਕਦੀ, ਜੇ ਕੁਆਰੀ ਹੁੰਦੀ ਤਾਂ ਆ ਜਾਂਦੀ, ਮੇਰਾ ਘਰ ਪੱਟਿਆ ਜਾਊ। ਇਸ ਬਾਬੇ ਕੋਲੇ ਅਸੀਂ ਗਏ ਸੀ, ਕਹਿੰਦੇ ਥੱਲੇ ਵੀ ਭੋਰਾ ਸਾਹਿਬ ਹੈਗਾ, ਦਰਸ਼ਨ ਕਰ ਲਓ। ਕਹਿੰਦੇ ਬਾਬੇ ਨੇ ਮੈਨੂੰ ਧੱਕੇ ਨਾਲ ਜੱਫੀ ਪਾ ਕੇ ਅੰਦਰ ਲੈ ਗਿਆ ਸੀ। ਤੇ ਕਹਿੰਦੀ ਮੇਰੀ ਉਮਰ ਥੋੜ੍ਹੀ ਸੀ, ਅਸੀਂ ਗਰੀਬ ਘਰ ਦੇ ਹੈਗੇ ਹਾਂ, ਤੇ ਜੇ ਮੈਂ ਕੁਆਰੀ ਹੁੰਦੀ ਤੁਹਾਡੇ ਨਾਲ ਡਟ ਕੇ ਖੜਦੀ। ਤੁਸੀਂ ਹੁਣ ਇਹ ਵੇਖੋ ਵੀ ਇਹ ਕੀ ਚੱਲ ਰਿਹਾ ਅਸਲ ਦੇ ਵਿੱਚ, ਹੈ ਨਾ।
ਜਿਹੜੀਆਂ ਆਡੀਓ ਤੁਸੀਂ ਜਨਤਕ ਕੀਤੀਆਂ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੋਂ, ਉਹਨਾਂ ਦੀ ਜਿਹੜੀ ਹੈਗੀ ਤੁਸੀਂ ਪੁਸ਼ਟੀ ਕਰਦੇ ਹੋ ਵੀ ਉਹੀ ਸੀ ਜਾਂ?
ਪਹਿਲੋਂ ਉਹ ਆਡੀਓ ਜਨਤਕ ਕਰਨ ਤੋਂ ਪਹਿਲੋਂ ਬਾਬੇ ਬਲਜਿੰਦਰ ਸਿੰਘ ਨੂੰ ਦਿਖਾਈਆਂ ਗਈਆਂ, ਸੁਣਾਈਆਂ ਗਈਆਂ ਵੀ ਇਹ ਕੌਣ ਆ। ਬਾਬਾ ਕਹਿੰਦਾ ਵੀ ਮੈਂ ਆ।
ਜਿਹੜੀ ਕੁੜੀ ਨਾਲ ਕੀਤੀ ਗੱਲਬਾਤ ਉਹ ਸਾਹਮਣੇ ਲਿਆਂਦੀ ਵੀ ਇਹ ਕੌਣ ਆ, ਕੁੜੀ ਕਹਿੰਦੀ ਮੈਂ ਆ। ਪਹਿਲਾਂ ਉਹਨਾਂ ਨੂੰ ਵੈਰੀਫਾਈ ਕੀਤਾ ਵੀ ਇਹ ਤੁਹਾਡੀਆਂ ਹੀ ਆ, ਕਹਿੰਦੇ ਵੀ ਸਾਡੀਆਂ ਹੀ ਆ, ਫਿਰ ਅਸੀਂ ਜਨਤਕ ਕੀਤੀਆਂ।
ਫਿਰ ਜਿਹੜੀ ਲਾਚੀਆਂ ਵਾਲੀਆਂ ਗੱਲਾਂ ਹੁੰਦੀਆਂ ਵੀ ਲਾਚੀਆਂ ਮੈਂ ਕਰਾਉਣ ਗਈ ਸੀ, ਗੁਰੂ ਘਰਾਂ 'ਚ ਇਹ ਚੀਜ਼ਾਂ ਜਿਹੜੀ ਚੱਲ ਰਹੀਆਂ, ਉਹਨਾਂ ਦੇ ਉੱਤੇ ਐਕਸ਼ਨ ਕਿਉਂ ਨਹੀਂ ਲਿਆ ਜਾਂਦਾ ਵੱਡੇ ਪੱਧਰ ਤੇ?
ਵੱਡੇ ਪੱਧਰ ਤੇ ਇੱਦਾਂ ਨਾ, ਗਰੀਬੀ ਆ ਨਾ ਜਿਹੜੀ ਬਾਈ, ਜਦੋਂ ਮਾਂ ਬਿਮਾਰ ਹੋਵੇ ਘਰੇ ਤੇ ਉਹਦੇ ਸਾਹ ਵਾਲੀ ਪੈਪ ਲੱਗੀ ਹੋਵੇ ਤੇ ਘਰੇ ਦਸ ਰੁਪਈਏ ਨਾ ਹੋਣ, ਫਿਰ ਉਹਨਾਂ ਨੂੰ ਇਹ ਹੁੰਦਾ ਵੀ ਸਾਨੂੰ ਕਿਤੋਂ ਤਾਂ ਹੱਲ ਹੱਲ ਹੋ ਜੇ ਨਾ ਸਾਡਾ। ਜਦੋਂ ਤੁਹਾਨੂੰ ਕਦੇ ਕੋਈ ਦੁੱਖ ਤਕਲੀਫ ਹੋਇਆ ਤੇ ਤੁਹਾਨੂੰ ਕੰਧਾਂ ਵੀ ਕਹਿਣਗੀਆਂ ਵੀ ਮੈਂ, ਕੰਧਾਂ ਵੀ ਉਪਦੇਸ਼ ਦੇਣਗੀਆਂ ਵੀ ਮੈਨੂੰ ਇਹਦੇ ਤੱਕ ਲੋੜ ਆ। ਤੇ ਜੇ ਉਹਨੂੰ ਕਿਸੇ ਨੇ ਕਹਿਤਾ ਤੇਰੀ ਮਾਂ ਠੀਕ ਹੋ ਜੂ, ਫਲਾਨਾ ਬਾਬਾ ਪ੍ਰਸ਼ਾਦ ਦਿੰਦਾ, ਲੈਚੀਆਂ ਤਾਂ ਲਿਆ, ਗਰੀਬਣੀ ਕੀ ਕਰਦੀ?
ਉਹ ਤਾਂ ਚਲੋ ਮਜਬੂਰ ਸੀ, ਪਰ ਜਿਹੜੇ ਗੁਰੂ ਘਰ ਦੇ ਨਾਂ ਦੇ ਉੱਤੇ ਲਾਚੀਆਂ ਵੰਡ ਰਹੇ ਆ ਗੁਰੂ ਘਰ 'ਚ ਬਹਿ ਕੇ, ਉਹਨਾਂ ਦੇ ਉੱਤੇ ਨਕੇਲ ਕਿਉਂ ਨਹੀਂ ਕੱਸੀ ਕਿਸੇ ਨੇ? ਸਾਡੇ ਵੀ ਤਾਂ ਪ੍ਰਬੰਧ ਆ।
ਤੇ ਆਹ ਉਹਦੀ ਨੱਥ ਪਾਈ ਆ, ਹੋਰ ਕਿਹਦੇ ਪਾਈ ਆ? ਲੈਚੀਆਂ ਦੇਣ ਵਾਲਾ ਹੀ ਠੋਕਿਆ ਤੇ ਕੀਤਾ ਤਾਂ ਹੈਗਾ ਐਕਸ਼ਨ ਉਹਦੇ ਤੇ।
ਪਰ ਤੁਹਾਡੇ ਨਾਲੋਂ ਪਹਿਲਾਂ ਹੋਰ ਵੀ ਬੜੀ ਜਥੇਬੰਦੀਆਂ ਸੀ, ਤੰਤਰ ਆ ਪੰਥ ਦੇ ਵਿੱਚ ਬੜੀਆਂ ਸਿਰਮੌਰ ਸੰਸਥਾਵਾਂ, ਉਹਨਾਂ ਦਾ ਵੀ ਬਣਦਾ ਸੀ।
ਨਹੀਂ ਦੇਖੋ, ਮੈਂ ਮੈਂ ਭਾਈ ਸਾਹਿਬ ਪਤਾ ਕਿੱਦਾਂ, ਇੱਥੇ ਤੰਤਰ ਮੰਤਰ ਦੀ ਗੱਲ ਬਾਅਦ ਚ ਆ, ਪਹਿਲੋਂ ਹਰ ਇੱਕ ਸਿੱਖ ਦਾ ਫਰਜ਼ ਉਹ ਆਪਦੇ ਥਾਂ ਤੇ ਖੜ੍ਹ ਕੇ ਆਪਦਾ ਜਿਹੜਾ ਫਰਜ਼ ਨਿਭਾਵੇ। ਤੰਤਰ ਮੰਤਰ ਕੀ ਤੁਹਾਡਾ ਵੀ ਫਰਜ਼ ਸੀ, ਅਸਲ ਦੇ ਵਿੱਚ ਤੁਹਾਨੂੰ ਨਹੀਂ ਪਤਾ ਸੀ। ਇਹੀ ਗੱਲ ਆ, ਜਿਹਨੂੰ ਨਹੀਂ ਪਤਾ ਸੀ ਉਹ ਚੁੱਪ ਆ, ਜਿਹਨੂੰ ਪਤਾ ਲੱਗਿਆ ਉਹਨੇ ਐਕਸ਼ਨ ਲੈ ਲਿਆ, ਤੇ ਆਪਾਂ ਲੈ ਲਿਆ ਐਕਸ਼ਨ, ਬਸ ਠੀਕ ਠਾਕ ਆ।
ਫਿਰ ਹੁਣ ਇਹ ਬਹੁਤ ਸਾਰੇ ਗੁਰੂ ਘਰ ਇੱਦਾਂ ਦੇ ਜਿਹੜੇ ਬਣੇ ਹੋਏ ਜਿਨ੍ਹਾਂ 'ਚ ਨਿਸ਼ਾਨ ਸਾਹਿਬ ਵੀ ਹੈ ਨਹੀਂ, ਉਹਨਾਂ 'ਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਅੱਜ ਵੀ ਆ ਤੇ ਬਹੁਤ ਕੁਝ ਚੱਲਦਾ ਵੀ ਹੋਊਗਾ। ਇੱਕ ਸਾਹਮਣੇ ਆ ਗਿਆ, ਬੜੇ ਨਹੀਂ ਆਏ ਹੋਣੇ, ਉਹਨਾਂ ਬਾਰੇ ਅੱਗੇ ਕੀ ਆ ਹੁਣ ਹਿਸਾਬ?
ਨਹੀਂ ਦੇਖੋ, ਆਪਾਂ ਕਿਸੇ ਤੇ ਇਲਜ਼ਾਮ ਨਹੀਂ ਲਾ ਸਕਦੇ ਜਾਂ ਕਿਸੇ ਬਾਰੇ ਗੱਲ ਨਹੀਂ ਕਰਦੇ ਜਿੰਨਾ ਚਿਰ ਆਪਾਂ ਕੋਲ ਕੋਈ ਪ੍ਰੂਫ ਨਹੀਂ ਹੈ। ਸਿੱਖਾਂ ਦੇ ਘਰ ਦੋ, ਪਿੰਡ ਦੇ ਵਿੱਚ ਤੁਹਾਡੇ ਸਿੱਖਾਂ ਦੇ ਘਰ ਦਸ ਆ ਮੰਨ ਲਓ, ਤੇ ਦਸਾਂ ਘਰਾਂ ਨੇ ਅੰਮ੍ਰਿਤ ਥੋੜ੍ਹੀ ਛਕਿਆ। ਜੇ ਦਸ ਗੁਰਦੁਆਰੇ ਦਸਾਂ 'ਚ ਨਿਸ਼ਾਨ ਸਾਹਿਬ ਨਹੀਂ ਮਿਲਣਗੇ। ਇਹ ਵੱਖੋ ਵੱਖਰੀ ਮਰਿਆਦਾ ਹੁੰਦੀ, ਕੋਈ ਬੰਦਾ ਸੈਂਟਰ ਦੇ ਅਧੀਨ ਹੁੰਦਾ, ਕੋਈ ਬੰਦਾ ਪੰਜਾਬ ਸੂਬੇ ਦੇ ਅਧੀਨ ਹੁੰਦਾ, ਇਸ ਕਰਕੇ ਕੋਈ ਗੱਲਬਾਤ ਆ ਨਹੀਂ ਨਹੀਂ ਇੱਦਾਂ ਨਹੀਂ ਹੁੰਦਾ ਹੈਗਾ।
ਉਹ ਜੋ ਹੈ ਸਹੀ ਹੈ ਸਾਰਾ, ਪਰ ਜਿਹੜਾ ਜੋ ਫੜਿਆ ਗਿਆ ਉਹ
ਇਹ ਐਂ ਆ ਵੀ ਵੱਖੋ ਵੱਖਰੀਆਂ ਮਰਿਆਦਾ ਜਿੱਦਾਂ ਦੇ ਸੁਭਾਅ ਹੁੰਦੇ ਲੋਕਾਂ ਦੇ। ਹਾਂ, ਕਿਸੇ ਨੇ ਕਿਵੇਂ ਜਪ ਤਪ ਕਰਨਾ, ਕੋਈ ਨਹਿਰਾਂ 'ਚ ਖੜ੍ਹਦਾ, ਕੋਈ ਅੱਗ 'ਚ ਬਹਿੰਦਾ, ਕੋਈ ਗੁਰੂ ਗ੍ਰੰਥ ਸਾਹਿਬ ਪੜ੍ਹਦਾ, ਉਹ ਆਪਦੀ ਮਰਿਆਦਾ ਅਤੇ ਪਰੰਪਰਾ 'ਤੇ ਕਾਇਮ ਰਵੇ। ਅਸਲ ਦੇ ਵਿੱਚ ਗੱਲ ਧੱਕਾ, ਜਦੋਂ ਇੱਕ ਇੱਕ ਲੜਕੀ ਦੇ ਨਾਲ ਦੋ ਬਾਬਿਆਂ ਨੇ, ਇੱਕ ਬਾਬੇ ਦਾ ਨਾਂ ਬਲਜਿੰਦਰ ਸਿੰਘ ਆ, ਦੂਜੇ ਦਾ ਅਸੀਂ ਨਾਂ ਨਹੀਂ ਲੈਣਾ ਕਿਉਂਕਿ ਤੇ ਐਕਸ਼ਨ ਹੋਣਾ ਹਜੇ। ਉਹਨਾਂ ਨੇ ਇੱਕ ਵੀਹ ਸਾਲ ਦੀ ਬੱਚੀ ਨੂੰ ਪ੍ਰੈਗਨੈਂਟ ਕਰਤਾ ਉਸ ਭੋਰੇ ਦੇ ਵਿੱਚ। ਉਹ ਜਦੋਂ ਰੋਂਦੀ ਹੋਈ ਕਹਿੰਦੀ ਆ ਵੀ ਮੈਂ ਪੁਲਿਸ ਕੰਪਲੇਂਟ ਕਰੂੰਗੀ, ਬਾਬਾ ਉਹਨੂੰ ਇਹ ਗੱਲ ਕਹਿੰਦਾ, ਕਹਿੰਦਾ ਤੁਸੀਂ ਮਜ਼੍ਹਬੀ ਸਾਡਾ ਕੀ ਕਰ ਲਓਗੇ? ਚਰਨ ਘਾਟ ਵਾਲਾ ਬਲਜਿੰਦਰ ਇਹ ਗੱਲ ਕਹਿੰਦਾ, ਤੁਸੀਂ ਮਜ਼੍ਹਬੀ ਸਾਡਾ ਕੀ ਕਰ ਲਓਗੇ? ਇੱਥੇ ਫਿਰ ਇਹ ਆ ਵੀ ਜੇ ਉਹ ਪਰਿਵਾਰ ਗਰੀਬੀ ਰੇਖਾ 'ਚ ਗੁਜ਼ਰ ਰਿਹਾ ਤੇ ਇਹਦਾ ਮਤਲਬ ਇਹ ਥੋੜ੍ਹੀ ਵੀ ਉਹ ਕੁਛ ਕਰ ਨਹੀਂ ਸਕਦੇ। ਅੱਜ ਵੀ ਉਸ ਕੁੜੀ ਨੇ ਕੁਛ ਨਹੀਂ ਕੀਤਾ, ਅਸੀਂ ਕੀਤਾ। ਜਦੋਂ ਸਮਾਂ ਮਾੜਾ ਆਉਂਦਾ ਉਦੋਂ ਪਤਾ ਨਹੀਂ ਹੁੰਦਾ ਕਿਹੜਾ ਮਜ਼੍ਹਬੀ ਆ ਤੇ ਕਿਹੜਾ ਸਿੱਖ ਆ ਤੇ ਕਿਹੜਾ ਹਿੰਦੂ ਮੁਸਲਮ ਸਿੱਖ ਈਸਾਈ ਆ। ਇਹ ਜਿਹੜੇ ਬਾਬੇ ਬੈਠੇ ਆ ਨਾ, ਆਪਦੇ ਆਪ ਨੂੰ ਕਹਿੰਦੇ ਵੀ ਛੋਟੀਆਂ ਜਾਤਾਂ ਵਾਲੇ ਸਾਡਾ ਕੁਛ ਕਰ ਨਹੀਂ ਸਕਦੇ, ਇਹ ਇਹਨਾਂ ਦਾ ਵਹਿਮ ਆ। ਜ਼ਰੂਰੀ ਨਹੀਂ ਹੈ ਬਾਬੇ ਬਲਜਿੰਦਰ ਸਿੰਘ ਦਾ ਸਾਡੇ ਕੋਲ ਡਾਟਾ ਆਇਆ ਤੇ ਅਸੀਂ ਉਹ 'ਤੇ ਐਕਸ਼ਨ ਲੈ ਲਿਆ। ਕਿਸੇ ਵੀ ਸੰਪਰਦਾ ਦਾ ਜਥੇਬੰਦੀ ਦੇ ਮੁਖੀ ਦਾ ਡਾਟਾ ਆ ਗਿਆ, ਚਾਹੇ ਉਹਦੇ ਨਾਲ ਜੈਡ ਸਿਕਿਉਰਿਟੀ ਹੋਵੇ, ਅਸੀਂ ਐਕਸ਼ਨ ਲੈ ਹੀ ਲੈਣਾ।
ਕੱਲ੍ਹ ਨੂੰ ਕੋਈ ਹੋਰ ਐਕਸ਼ਨ ਲਊਗਾ, ਉਹਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਖੜੋਗੇ ਜਾ ਕੇ ਤੁਸੀਂ?
ਜੇ ਮੇਰੇ ਨਾਲ ਅੱਜ ਖੜਾ ਆ ਕੇ ਤੇ ਮੈਂ ਖੜੂੰਗਾ।
ਜੇ ਮੇਰੇ ਨਾਲ ਖੜਾ।
ਜੇ ਉਹ ਸੱਚ ਨਾਲ ਖੜਾ ਹੋਇਆ ਫਿਰ ਅੱਜ ਭਾਵੇਂ ਤੁਹਾਡੇ ਨਾਲ ਨਹੀਂ ਖੜਾ, ਜੇ ਉਹ ਸੱਚ ਨਾਲ ਖੜਾ ਹੋਇਆ।
ਸਾਡਾ ਫਰਜ਼ ਆ, ਅਸੀਂ ਤਾਂ ਉਹਦੇ ਨਾਲ ਵੀ ਖੜੇ ਜਿਹੜਾ ਸਾਡੇ ਨਾਲ ਨਹੀਂ ਖੜਾ ਗਾ। ਹੁਣ ਤਾਂ ਕੁੜੀਆਂ ਜਾਂ ਕੁੜੀਆਂ ਦੇ ਪਰਿਵਾਰ ਸਾਡੇ ਨਾਲ ਨਹੀਂ ਖੜੇ ਸੀ, ਅੱਜ ਇਕੱਠ 'ਚ ਵੀ ਨਹੀਂ ਆਏ, ਸਾਨੂੰ ਰੋਸਾ ਥੋੜ੍ਹੀ ਆ। ਅਸਲ ਦੇ ਵਿੱਚ ਜੇ ਉੱਥੇ ਐਕਸ਼ਨ ਲੈਣ ਵਾਲਾ ਬੰਦਾ ਹਾਈਲਾਈਟ ਆ, ਤੈਨੂੰ ਪਤਾ ਸੀ ਮਹਿਰੋਂ ਨੇ ਕੱਟ ਰੱਖਿਆ ਹੋਇਆ ਨਹੀਂ, ਫਿਰ ਮੈਂ ਰੋਸਾ ਤਾਂ ਜ਼ਰੂਰ ਆ ਵੀ ਉਹ ਆਇਆ ਨਹੀਂ ਮੈਂ, ਪਰ ਉਹਦੇ ਨਾਲ ਆਪਾਂ ਸਾਥ ਜ਼ਰੂਰ ਉਹਦਾ ਦੇਵਾਂਗੇ। ਇੰਨਾ ਕੁ ਜ਼ਰੂਰ ਆ ਵੀ ਉਹਨੂੰ ਕਿਸੇ ਵੀ ਚੀਜ਼ ਦੀ ਲੋੜ ਆ, ਅਸੀਂ ਉਹਨੂੰ ਪਹੁੰਚਦੀ ਕਰ ਦਿਆਂਗੇ।
ਬਾਬੇ ਦੀ ਵੀ ਵੀਡੀਓ ਇੱਕ ਆਉਂਦੀ ਆ ਕਸਟਡੀ ਦੇ ਵਿੱਚੋਂ, ਫਿਰ ਉਹ ਕਹਿੰਦਾ ਵੀ ਇੱਦਾਂ ਉਂਗਲੀ 'ਚ ਰਿਵਾਲਵਰ ਘੁਮਾਉਂਦਾ ਸੀ, ਪੱਟ ਤੇ ਰੱਖਿਆ ਹੋਇਆ ਸੀ, ਇਹਨੂੰ ਕਾਨੂੰਨ ਦਾ ਡਰ ਨਹੀਂ, ਇਹਨੂੰ ਕਿਸੇ ਦਾ ਡਰ ਨਹੀਂ, ਵੀ ਇਹ ਤਾਂ ਬਹੁਤ ਇਲਜ਼ਾਮ ਤੁਹਾਡੇ ਤੇ ਲਾਤੇ।
ਉਹ ਨਹੀਂ, ਮੈਂ ਅੱਗੇ ਪੰਜਾਬੀਆਂ ਨੂੰ ਵੀ ਇਹ ਗੱਲ ਕਹਿਣਾ, ਅੱਗੇ ਵੀ ਇੱਕ ਪੱਤਰਕਾਰ ਨਾਲ ਗੱਲਬਾਤ ਹੋਈ ਆ, ਗੌਰਮੈਂਟ ਨੂੰ ਮਤਲਬ ਪ੍ਰਸ਼ਾਸਨ ਨੇ ਕਲੀਅਰ ਕਰਤਾ, ਬਾਬੇ ਨੇ ਕਬੂਲ ਕਰ ਲਿਆ ਵੀ ਮੈਂ ਬਲਾਤਕਾਰ ਕੀਤਾ। ਸਿੱਖਾਂ ਦੇ ਵਿੱਚ ਇਹ ਕਲੀਅਰ ਹੋ ਗਿਆ ਬਾਬਾ ਬਲਾਤਕਾਰੀ ਆ, ਫਿਰ ਉਹਦੀ ਕਹੀ ਹੋਈ ਗੱਲ ਨੂੰ ਰਿਪੀਟ ਕਰਨਾ ਹੀ ਨਹੀਂ ਚਾਹੀਦਾ, ਉਹਦੇ ਦਿੱਤੇ ਹੋਏ ਬਿਆਨਾਂ ਨੂੰ ਕਿਸੇ ਦੇ ਸਾਹਮਣੇ ਰੱਖਣਾ ਹੀ ਨਹੀਂ ਚਾਹੀਦਾ। ਇਹੀ ਕਹਿਣਾ ਚਾਹੀਦਾ ਵੀ ਬਾਬਾ ਭਾਵੇਂ ਸੱਚ ਬੋਲੇ, ਇਹਦੀ ਗੱਲ ਹੀ ਨਹੀਂ ਕਰਨੀ ਜਿਹਨੇ ਬਲਾਤਕਾਰ ਹੀ ਕਰਤਾ। ਹੁਣ ਜੇ ਬਾਬੇ ਦੇ ਕੀਤੇ ਸਵਾਲ ਨੂੰ ਤੁਸੀਂ ਸਾਨੂੰ ਜੋ ਸਵਾਲ ਕਰੋਗੇ ਤੇ ਫਿਰ ਸਾਨੂੰ ਇਹ ਹੋਊਗਾ ਯਾਰ ਵੀ ਕਿਤੇ ਨਾ ਕਿਤੇ ਵੀ ਉਹ ਉਹਦੇ ਪਿੱਛੇ ਵੀ ਬੰਦੇ ਹੈਗੇ ਆ।
ਤਾਂ ਕਿ ਬਹੁਤ ਸਾਰੇ ਲੋਕਾਂ ਨੂੰ ਕਲੀਅਰ ਹੋ ਜਾਵੇ ਨਾ, ਸਪਸ਼ਟ ਹੋ ਜਾਵੇ
ਲੋਕਾਂ ਨੂੰ। ਮੇਰੀ ਗੱਲ ਸੁਣੋ, ਜੇ ਮੰਨ ਲਓ ਉੱਥੇ ਦਸ ਤੋਲੇ ਸੋਨਾ ਜਾਂ ਵੀਹ ਲੱਖ ਰੁਪਈਆ ਅਸੀਂ ਚੱਕ ਲਿਆ, ਉਹਨੇ ਨਰਮਾ ਚੁੱਕ ਕੇ ਥੋੜ੍ਹੀ ਬਣਾਇਆ ਸੀ। ਫਿਰ ਅਸਲ ਦੇ ਵਿੱਚ ਅਸੀਂ ਗੌਰਮੈਂਟ ਉਹਨੂੰ ਪੁਲਿਸ ਪ੍ਰਸ਼ਾਸਨ ਨੂੰ ਪ੍ਰੂਫ ਦੇ ਤੇ ਉਹ ਸੋਨਾ ਤੇ ਉਹ ਪੈਸਾ ਕਿੱਥੇ ਆ, ਪ੍ਰੂਫ ਦੇ ਤੇ ਪੱਕੇ ਤੌਰ 'ਤੇ। ਦੂਜੀ ਗੱਲ, ਜੇ ਮੰਨ ਲਓ ਸਿੱਖਾਂ ਨੂੰ ਸਿੱਖਾਂ ਦਾ ਇੱਕ ਇਕੱਠ ਕਰੀਏ, ਉਹਨਾਂ ਨੂੰ ਕਹੀਏ ਫਲਾਨੀ ਸੰਪਰਦਾ ਦਾ ਮੁਖੀ ਬਲਾਤਕਾਰ ਕੀਤਾ ਉਹਨੇ ਪੰਜਾਂ ਬੀਬੀਆਂ ਦੇ ਨਾਲ, ਉਹਦੀ ਸੰਪਰਦਾ ਦੇ ਨਾਂ ਦੇ ਉੱਤੇ ਸੌ ਕਰੋੜ ਰੁਪਈਆ, ਤੇ ਉਹ ਜਿੰਨਾ ਸਿੰਘਾਂ ਨੇ ਉਹਨੂੰ ਗੱਡੀ ਚਾੜਿਆ ਉਹਨਾਂ ਦੇ ਨਾਂ ਕਰ ਦਈਏ, ਕੋਈ ਜਵਾਬ ਦੇ ਦੂਗਾ? ਵੀ ਕਹਿ ਦੂਗਾ ਨਹੀਂ ਕਰਨਾ? ਕੋਈ ਜਿਨ੍ਹਾਂ ਨੇ ਕਹਿੰਦਾ ਵੀ ਘਰ ਆਪਦਾ ਸੀਸ ਤਲੀ 'ਤੇ ਧਰ ਕੇ ਬਾਬਾ ਮਾਰਤਾ, ਤੇ ਕੋਈ ਨਾ ਭਾਈ ਉਹ ਹੱਕਦਾਰ ਹੈ ਇਸ ਚੀਜ਼ ਦੇ, ਤੇ ਅਸੀਂ ਤਾਂ ਉਹ ਗੇਟ ਹੀ ਨਹੀਂ ਟੱਪੇ ਬਾਬੇ ਦਾ ਅਸੀਂ ਲੈਣਾ।
ਹੁਣ ਤੁਸੀਂ ਕੀ ਕਹਿੰਦੇ ਵੀ ਉਹ ਗੁਰੂ ਘਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪ੍ਰਕਾਸ਼ ਨਹੀਂ ਹੋਣੇ ਚਾਹੀਦੇ, ਸਰੂਪ ਜਾਣੇ ਚਾਹੀਦੇ, ਜਾਂ ਫਿਰ ਬੰਦੇ ਮਾੜੇ ਕੱਢ ਕੇ ਗੁਰੂ ਘਰ ਉਸੇ ਤਰ੍ਹਾਂ ਰਹਿਣਾ ਚਾਹੀਦਾ?
ਨਹੀਂ ਨਹੀਂ, ਉਹ ਗੁਰੂ ਘਰ ਨਹੀਂ ਹੈਗਾ। ਅਸਲ ਦੇ ਵਿੱਚ ਤੁਸੀਂ ਇੱਥੇ ਜਾ ਕੇ ਵੇਖੋ, ਉਹ ਇੱਕ ਲੁੱਚੇ ਸਾਧਾਂ ਦਾ ਹੋਟਲ ਬਣਾਇਆ ਹੋਇਆ, ਬਾਹਰ ਗੁਰੂ ਘਰ ਲਿਖਿਆ ਹੋਇਆ। ਥੱਲੇ ਜੋ ਭੋਰੇ ਦੇ ਵਿੱਚ ਵਾਰਦਾਤਾਂ ਹੋਈਆਂ ਵਾ, ਜੋ ਕੁਛ ਹੋ ਰਿਹਾ ਸੀ, ਉਹ ਇੱਕ ਹੋਟਲ ਆ। ਉੱਥੇ ਆਧਾਰ ਕਾਰਡ ਦੇ ਕੇ ਰੂਮ ਬੁੱਕ ਨਹੀਂ ਹੋਣੇ, ਉੱਥੇ ਬਿਨਾਂ ਦੇਖੇ ਰੂਮ ਬੁੱਕ ਹੁੰਦੇ ਆ। ਜਿਹਦੇ ਬਾਬੇ ਨਾਲ ਰਾਏ ਮਿਲ ਗਈ ਉਹ ਜਨਾਨੀ ਲਿਆ ਸਕਦਾ ਸੀ, ਉੱਥੇ ਕਿਸੇ ਵਿਰੁੱਧ ਐਕਸ਼ਨ ਨਹੀਂ ਹੋ ਸਕਦਾ ਸੀ। ਇਸ ਕਰਕੇ ਉਹ ਇੱਕ ਹੋਟਲ ਸੀ, ਤੇ ਉਹਦੇ ਬਾਹਰ ਉਹ ਕਹਿੰਦੇ ਵੀ ਅੱਗਾ ਸ਼ੇਰ ਦਾ ਪਿੱਛਾ ਬਘਿਆੜ ਦਾ, ਉਹਨੂੰ ਪੱਕੇ ਤੌਰ 'ਤੇ ਸੀਲ ਕਰਨਾ ਚਾਹੀਦਾ।
ਤੇ ਹੁਣ ਜੇ ਮੰਨ ਲਓ ਬੰਦੇ ਦਾ ਕਿਸੇ ਦਾ ਨਹੀਂ ਪਤਾ ਹੁੰਦਾ, ਉਹ ਇੱਕ ਸੰਸਥਾ ਸੀ, ਚਲੋ ਬਹੁਤ ਸਾਰੇ ਲੋਕਾਂ ਦੀ ਭਾਵਨਾਵਾਂ ਜੁੜੀਆਂ ਹੋਣੀਆਂ, ਉਹ ਉਹਨੂੰ ਚੰਗਾ ਸਮਝਦੇ ਹੋਣਗੇ, ਬੰਦਾ ਮਾੜਾ ਨਿਕਲਿਆ ਆ, ਕਿਸੇ ਨੂੰ ਨਹੀਂ ਸੀ ਪਤਾ ਮਾੜਾ ਨਿਕਲੂਗਾ। ਕੱਲ੍ਹ ਤੁਹਾਡੇ ਨਾਲ ਦਾ ਕੋਈ ਬੰਦਾ ਗਲਤ ਨਿਕਲਿਆ ਆਵੇ, ਫਿਰ ਵੀ ਤੁਸੀਂ ਇੱਦਾਂ ਦੇ ਐਕਸ਼ਨ ਲਓਗੇ?
ਦੇਖੋ, ਕੋਈ ਵੀ ਦੁੱਧ ਧੋਤਾ ਨਹੀਂ, ਮੈਂ ਮੈਂ ਬਹੁਤਾ ਚੰਗਾ ਨਹੀਂ ਹੈਗਾ, ਮੈਂ ਵੀ ਬਹੁਤ ਮਾੜਾ ਬੰਦਾ ਵਾਂ। ਤੇ ਰੌਲਾ ਇਸ ਗੱਲ ਦਾ ਵੀ ਗਲਤੀ ਕੀ ਆ ਬੰਦੇ ਦੀ, ਗਲਤੀ ਕਸੂਰ ਦੇ ਹਿਸਾਬ ਨਾਲ ਵਾ ਵੀ ਉਹਨੂੰ ਸਜ਼ਾ ਦੇਣੀ ਚਾਹੀਦੀ ਆ। ਜੇ ਸਾਡਾ ਬੰਦਾ ਕੋਈ ਕਿਸੇ ਸੰਸਥਾ ਦਾ ਮੁਖੀ ਹੈ, ਗੱਲਬਾਤ ਕਰੂਗਾ, ਅਸੀਂ ਐਕਸ਼ਨ ਲਵਾਂਗੇ।
ਹੁਣ ਬਾਬਾ ਬਾਬੇ ਦਾ ਸੇਵਾਦਾਰ ਕਿਸੇ ਜਨਾਨੀ ਨਾਲ ਫੜਿਆ ਜਾਵੇ ਤੇ ਆਪਾਂ ਬਾਬੇ ਨੂੰ ਥੋੜ੍ਹੀ ਕੋ ਕਹਿਣਾ, ਉਹਨੂੰ ਕਹਾਂਗੇ ਇਹਨੂੰ ਕੱਢ ਦੇ ਇੱਥੋਂ, ਡੇਰਾ ਥੋੜ੍ਹੀ ਬੰਦ ਕਰਾਂਗੇ। ਉਹ ਇੱਕ ਬਾਈ ਜੀ ਮੁਖੀ ਆ, ਜੇ ਸਾਡਾ ਬੰਦਾ ਕੋਈ ਗਲਤੀ ਕਰਦਾ, ਜੇ ਇਹੋ ਜਿਹੀ ਗਲਤੀ ਕਰੂਗੀ ਉਹਨੂੰ ਉਹੋ ਜਿਹੀ ਸਜ਼ਾ ਮਿਲ ਜੂਗੀ। ਇੱਕ ਤਾਂ ਹੁੰਦੀ ਆ ਗਲਤੀ, ਇੱਕ ਗੁਨਾਹ ਹੋ ਜਾਂਦਾ। ਇੱਕ ਤਾਂ ਬਾਬੇ ਦੇ ਆਨੰਦ ਕਾਰਜ ਹੋਏ ਆ, ਉਹਨੂੰ ਛੱਡੀ ਬੈਠਾ, ਦੂਜੀ ਜਿਹੜੀ ਆ ਗਈ ਉਹਨੂੰ ਚੱਲ ਭੋਰੇ 'ਚ। ਤੇ ਫਿਰ ਹੁਣ ਮੈਨੂੰ ਦੱਸੋ ਵੀ ਉਹਦੇ ਨਾਲ ਕਿਸੇ ਵੀ ਗੱਲ ਤੇ ਸਮਝੌਤਾ ਹੀ ਹੈ ਨਹੀਂ ਸੀ। ਹਾਲਾਂਕਿ ਸਾਨੂੰ ਉਹ ਵੀਹ ਲੱਖ ਰੁਪਈਆ ਵੀ ਦਿੰਦਾ ਸੀ, ਉਹ ਫੋਰਚੂਨਰ ਵੀ ਦਿੰਦਾ ਸੀ, ਸਾਡੇ ਕੋਲ ਰਿਕਾਰਡ ਆ, ਮੰਨ ਰਿਹਾ ਉਸ ਗੱਲ ਨੂੰ। ਉਹਨੇ ਮੈਨੂੰ ਇਹ ਕਿਹਾ ਵੀ ਮਹਿਰੋਂ ਸਾਹਿਬ ਵੀ ਇਹ ਜਿਹੜਾ ਡੇਰਾ ਇਹ ਤੁਹਾਡਾ, ਜਦੋਂ ਤੁਸੀਂ ਡੇਰੇ 'ਚ ਆਇਆ ਕਰੋਗੇ ਮੈਂ ਆਪਦੀ ਗੱਦੀ ਛੱਡ ਦਿਆ ਕਰੂੰ, ਤੂੰ ਇੱਥੇ ਬਹਿਣ ਦਾ ਹੱਕਦਾਰ ਆ। ਮਤਲਬ ਵੀ ਅਸੀਂ ਉਹਨੇ ਕਬੂਲ ਕਰ ਲਿਆ ਸੀ ਵੀ ਉਹ ਹੁਣ ਸਾਡੇ ਪੈਰਾਂ 'ਚ ਆ ਗਿਆ। ਅਸੀਂ ਉਹੋ ਜਿਹੇ ਹੁੰਦੇ ਦੂਜੇ ਬਾਬਿਆਂ ਵਾਂਗੂ, ਅਸੀਂ ਵੀ ਕਹਿੰਦੇ ਯਾਰ ਵਧੀਆ ਇੱਥੇ ਜੋ ਮਰਜ਼ੀ ਆਈ ਜਾਵੇ, ਹੈ ਨਾ। ਪਰ ਉਹਨੂੰ ਅਸੀਂ ਹਾਂ ਕੀਤੀ ਤਾਂ ਵੀ ਉਹ ਸਾਡੇ 'ਤੇ ਯਕੀਨ ਕਰੇ ਅਤੇ ਯਕੀਨ ਕਰਕੇ ਸਾਨੂੰ ਭੋਰੇ 'ਚੋਂ ਆ ਕੇ ਬਾਹਰ ਮਿਲੇ। ਜਦੋਂ ਬਾਹਰ ਮਿਲੂਗਾ ਆਪਾਂ ਉਹਨੂੰ ਨੱਪ ਲਾਂਗੇ, ਅਤੇ ਅਸੀਂ ਉਵੇਂ ਕੀਤਾ।
ਹੁਣ ਅੱਗੇ ਕੀ? ਹੁਣ ਤੁਸੀਂ ਇੱਕ ਚਲੋ ਇੱਕ ਬੰਦੇ ਦੀਆਂ ਗੱਲਾਂ ਤੁਹਾਡੇ ਤੱਕ ਪਹੁੰਚੀਆਂ, ਤੁਸੀਂ ਕਾਰਵਾਈ ਕੀਤੀ ਆਪਣੇ ਪੱਧਰ ਤੇ, ਪਰ ਹੁਣ ਤੁਹਾਡਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ, ਸਿੰਘ ਸਾਹਿਬਾਨਾਂ ਨਾਲ ਜਾਂ ਕਿਸੇ ਨਾਲ ਜੋ ਪ੍ਰਬੰਧ ਸਿੱਖ ਕੌਮ ਦਾ ਦੇਖਦੇ ਆ, ਉਹਨਾਂ ਦੇ ਨਾਲ ਕੋਈ ਰਾਬਤਾ ਹੋਇਆ? ਭਾਈ ਹੋਰ ਜਿਹੜੇ ਇੱਦਾਂ ਦੇ ਬਣੇ ਬੈਠੇ ਆ ਉਹਨਾਂ ਨੂੰ ਤਾਂ ਖੋਜੋ, ਉਹਨਾਂ ਨੂੰ ਤਾਂ ਲੱਭੋ।
ਨਾ ਰਾਬਤਾ ਹੋਇਆ, ਨਾ ਹੀ ਆਪਾਂ ਕਰਨਾ ਕਿਸੇ ਨਾਲ। ਉਹ ਆਪਣੇ ਤੋਂ ਵੱਡੇ ਆ, ਬਜ਼ੁਰਗ ਆ, ਉਹਨਾਂ ਨੂੰ ਤਾਂ ਮੈਂ ਤਾਂ ਉਦੋਂ ਜੰਮਿਆ ਨਹੀਂ ਸੀ ਜਦੋਂ ਦਾ ਉਹਨਾਂ ਕੋਲ ਰਿਕਾਰਡ ਪਿਆ ਗੁਰੂ ਘਰਾਂ ਦਾ। ਉਹ ਉਹਨਾਂ ਨੂੰ ਸਾਰਾ ਕੁਛ ਪਤਾ ਵਾ। ਮੈਂ ਨਹੀਂ ਚਾਹੁੰ ਕਿਸੇ ਨਾਲ ਰਾਬਤਾ ਕਰਨਾ ਚਾਹੁੰਦਾ, ਉਹ ਆਪਦੇ ਪੱਧਰ 'ਤੇ ਆਪਦਾ ਐਕਸ਼ਨ ਲੈਣ ਜਿਹਦਾ ਹਜੇ ਤੱਕ ਦੇਖੋ ਇੱਕ ਤਾਂ ਉਹ ਸਿੱਖਾਂ ਦਾ ਬਾਣਾ ਪਾਈ ਫਿਰਦਾ ਸੀ, ਕਿਸੇ ਵੀ ਸੰਪਰਦਾ ਮੁਖੀ ਦਾ ਕੋਈ ਬਿਆਨ ਨਹੀਂ ਆਇਆ ਬਾਬੇ ਦੇ ਉਲਟ। ਮੂਹਰੇ ਡੇਰੇ ਦੇ ਨਾਨਕਸਰ ਠਾਠ ਲਿਖਾਈ ਫਿਰਦਾ ਸੀਗਾ ਅਤੇ ਨਾਨਕਸਰ ਦੇ ਮੁਖੀ ਇੱਥੇ ਤਿੰਨ ਬੈਠੇ ਆ, ਕਿਸੇ ਦਾ ਬਿਆਨ ਨਹੀਂ ਆਇਆ। ਅਕਸਰ ਉਹ ਉਹਨਾਂ ਦਾ ਮੈਨੂੰ ਫੋਨ ਆਉਂਦਾ, ਉਹ ਮੈਨੂੰ ਬਾਬਾ ਜੀ ਇਹ ਗੱਲਬਾਤ ਕਹਿੰਦੇ, ਨਾਨਕਸਰ ਮੁਖੀ ਸੰਪਰਦਾ ਦੇ ਜਿਹੜੇ ਤਿੰਨ ਹੈਗੇ ਆ, ਉਹ ਕਹਿੰਦੇ ਵੀ ਮਹਿਰੋਂ ਸਾਹਿਬ ਜਿਹੜੀ ਗੱਲਬਾਤ ਕੀਤੀ ਤੁਸੀਂ ਠੀਕ ਆ, ਅਸੀਂ ਤੁਹਾਡੇ ਨਾਲ ਆ, ਤੁਹਾਨੂੰ ਪੁਲਿਸ ਹੱਥ ਨਹੀਂ ਲਾਉਂਦੀ, ਆਪਦਾ ਕਾਰਜ ਕਰੋ। ਹੁਣ ਉਹ ਜ਼ਿੰਮੇਵਾਰੀ ਸਾਡੀ ਆ ਵੀ ਸਾਡੀ ਨਾਨਕਸਰ ਠਾਠ ਦੀ ਉਹ ਨਾਂ ਦੀ ਵਰਤੋਂ ਕਰਕੇ ਉਹ ਜਿਵਣੀ ਆਹ ਸ਼ੋਸ਼ਣ ਕਰ ਰਿਹਾ, ਅਸੀਂ ਐਕਸ਼ਨ ਲਵਾਂਗੇ। ਤੇ ਤੁਸੀਂ ਮੈਨੂੰ ਦੱਸੋ ਉਹਨਾਂ ਦਾ ਨਾ ਤਾਂ ਆਪ ਆਇਆ, ਨਾ ਕੋਈ ਸੇਵਾਦਾਰ ਆਇਆ, ਨਾ ਹੀ ਕੋਈ ਬਿਆਨ ਆਇਆ, ਕੀ ਕਿਸੇ ਤੱਕ ਪਹੁੰਚ ਕਰ ਲਾਂਗੇ?
ਸਿਰਾਂ ਦੇ ਉੱਤੇ ਚੁੰਨੀਆਂ ਬੰਨ੍ਹ ਕੇ, ਰੰਗ ਬਰੰਗੇ ਕੱਪੜੇ ਪਾ ਕੇ ਅੱਜ ਹਰ ਕੋਈ ਆ ਜਾਂਦਾ ਹੈ, ਸਿੱਖੀ ਦੇ ਭੇਖ ਦੇ ਵਿੱਚ ਪ੍ਰਚਾਰ ਵੀ ਕਰਦਾ, ਉਹਨੂੰ ਉਦੋਂ ਹੀ ਨੱਥ ਕਿਉਂ ਨਹੀਂ ਪਾਈ ਜਾਂਦੀ? ਕਿ ਇਹ ਚੀਜ਼ਾਂ ਵਾਜਬ ਆ ਸਿੱਖ ਪੰਥ ਦੇ ਵਿੱਚ ਵੀ ਸਿਰਾਂ ਦੇ ਉੱਤੇ ਚੁੰਨੀਆਂ ਬੰਨ੍ਹ ਲਓ ਜਾਂ ਇੱਦਾਂ ਦੇ ਰੰਗ ਢੰਗ ਬਣਾ ਲਓ, ਜਾਂ ਸਿੱਖੀ ਸਾਦਾ ਤੇ ਜਿਹੜਾ ਹੈਗਾ ਸਿੰਪਲ ਜੀਵਨ ਜੀਣ ਦੀ?
ਨਹੀਂ, ਨੱਥ ਪਾਉਣ ਦੀ ਗੱਲ ਵੇਖੋ, ਮੇਰੇ ਕੋਲ ਕੋਈ ਸਰਕਾਰੀ ਅਦਾਰਾ ਨਹੀਂ ਹੈ, ਮੈਂ ਕੋਈ ਮੰਤਰੀ ਸੰਤਰੀ ਨਹੀਂ ਹੈ, ਨਾ ਮੇਰੇ ਕੋਲ ਕੋਈ ਅਹੁਦਾ।
ਤੁਸੀਂ ਨਹੀਂ, ਪਰ ਪੰਥ ਤਾਂ ਇੱਕ ਵੱਡੀ ਹਸਤੀ ਹੈ ਨਾ।
ਇਹ ਪੰਥ ਨੂੰ ਸਵਾਲ ਆ ਨਾ ਫਿਰ, ਜਿਹੜੀਆਂ ਹਸਤੀਆਂ ਹੈਗੀਆਂ ਉਹਨਾਂ ਨੂੰ ਸਵਾਲ ਹੈਗਾ, ਉਹਨਾਂ ਦੇ ਕੋਲ ਇਹ ਗੱਲ ਦਾ ਜਵਾਬ ਨਹੀਂ ਹੈਗਾ। ਉਹਨਾਂ ਨੂੰ ਤਾਂ ਉਹ ਹੋਰ ਬਥੇਰੇ ਸਵਾਲ ਆ, ਉਹਨਾਂ ਨੂੰ ਤਾਂ ਇੱਕ ਸਵਾਲ ਕਰ ਦਈਏ ਉਹਨਾਂ ਕੋਲ ਜਵਾਬ ਨਹੀਂ ਹੈ। ਇਸ ਕਰਕੇ ਇਹ ਮੁੱਦੇ ਨੂੰ ਇੱਥੇ ਹੀ ਰਹਿਣ ਦਈਏ, ਉਹ ਮਸਲਾ ਹੋਰ ਆ।
ਇਹ ਉਹ ਸਿਰਫ ਇੱਕ ਗੱਲ ਆ ਜਾਂ ਮੁਹਿੰਮ ਆ, ਅੱਗੇ ਵੀ ਚੱਲੂਗੀ?
ਨਹੀਂ, ਮੁਹਿੰਮ ਹੁੰਦੀ ਹੈ ਇੱਕ ਜਥੇਬੰਦੀ ਦੀ, ਇੱਕ ਇਕੱਠ ਦੀ ਹੁੰਦੀ ਆ, ਅਤੇ ਇਕੱਲੇ ਰਹਿੰਦੇ ਹਾਂ, ਇਕੱਲੇ ਚੱਲੇ ਹਾਂ। ਜਿੱਥੇ ਇੱਕ ਵਾਰਦਾਤ ਹੋਵੇ ਜਾਂ ਸਾਨੂੰ ਸੇਵਾ ਕਰਨ ਦਾ ਮੌਕਾ ਮਿਲੇ, ਅਸੀਂ ਉੱਥੋਂ ਸਿੰਘ ਇਕੱਠੇ ਕਰ ਲੈਂਦੇ। ਉਹ ਮੋਨੇ ਘੋਨੇ ਚਾਹੇ ਨਿਹੰਗ ਸਿੰਘ ਚਾਹੇ ਜਿਵੇਂ ਵੀ ਮਰਜ਼ੀ ਹੁਣ, ਸਾਡਾ ਕਿਸੇ ਨਾਲ ਕੋਈ ਈਰਖਾ ਨਹੀਂ ਹੈ। ਅਤੇ ਇਸ ਕਰਕੇ ਮੁਹਿੰਮ ਇੱਦਾਂ ਵਾ ਵੀ ਜੇ ਮਹਾਰਾਜ ਦਾ ਹੁਕਮ ਹੋਇਆ ਤਾਂ ਅੱਗੇ ਚੱਲ ਪਊਗੀ, ਅਤੇ ਜੇ ਨਹੀਂ ਤਾਂ ਠੀਕ ਆ, ਫਿਰ ਸਾਧ ਚੱਲਦੇ ਭਲੇ ਅਤੇ ਨਗਰੀ ਵਸਦੀ ਭਲੀ।
ਪ੍ਰਸ਼ਾਸਨ ਦੀ ਕਾਰਵਾਈ ਨਾਲ ਸੰਤੁਸ਼ਟ ਹੋ?
ਨਹੀਂ, ਜਿਨ੍ਹਾਂ ਨੇ ਆਪ ਦਾ ਆਪ ਰਾਜ ਭਾਗ ਮਾਣਿਆ ਹੋਵੇ, ਉਹ ਪ੍ਰਸ਼ਾਸਨਾਂ ਦੀਆਂ ਕਾਰਵਾਈਆਂ ਕੁਰਵਾਈਆਂ ਤੇ ਕੁਝ ਬਹੁਤਾ ਗੌਰ ਨਹੀਂ ਕਰਦੇ। ਪਰ ਚੱਲ ਰਹੇ ਸਮੇਂ ਅਨੁਸਾਰ ਜੇ ਮਿਨਿਸਟਰੀ ਦਾ ਰਾਜ ਹੈਗਾ ਤੇ ਉਹਨਾਂ ਨੂੰ ਜੋ ਫਰਜ਼ ਅਦਾ ਕਰਨਾ ਚਾਹੀਦਾ ਉਹ ਕਰ ਰਹੇ ਆ, ਬਸ ਠੀਕ।
ਤਾਂ ਬਿਲਕੁਲ ਇੱਕ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਨੂੰ, ਹਾਲਾਂਕਿ ਇਹਨਾਂ ਨੇ ਕਿਹਾ ਕਿ ਉਹ ਗੁਰਦੁਆਰਾ ਸਾਹਿਬ ਨਹੀਂ ਸੀ, ਉਹ ਇੱਕ ਹੋਟਲ ਦੇ ਤਰ੍ਹਾਂ ਉਸ ਨੂੰ ਵਰਤਿਆ ਜਾਂਦਾ ਸੀ, ਪਰ ਉਸ ਨੂੰ ਨੰਗਿਆਂ ਕੀਤਾ ਗਿਆ। ਹੁਣ ਪੁਲਿਸ ਦੀ ਕਸਟਡੀ ਦੇ ਵਿੱਚ ਆ, ਇੱਕ ਪਰਚਾ ਹੋਇਆ ਵੀ ਆ, ਅੱਗੇ ਹੋਰ ਕਾਰਵਾਈਆਂ ਦੀ ਉਮੀਦ ਵੀ ਹੈ। ਪਰ ਸਵਾਲ ਬੜੇ ਵੱਡੇ ਇਸ ਦੇ ਨਾਲ ਖੜੇ ਹੋਏ ਆ ਕਿ ਅਜਿਹੇ ਬਹੁਤ ਸਾਰੇ ਹੋਰ ਵੀ ਥਾਵਾਂ ਇੱਦਾਂ ਦੀਆਂ ਹੋਣਗੀਆਂ, ਉਹਨਾਂ ਦੇ ਉੱਤੇ ਜੋ ਸਾਡੀਆਂ ਸਿਰਮੌਰ ਸੰਸਥਾਵਾਂ ਹੈ ਜਾਂ ਜਿਨ੍ਹਾਂ ਦਾ ਫਰਜ਼ ਬਣਦਾ ਸੀ ਉਹ ਕਾਰਵਾਈ ਕਰਨਗੇ ਜਾਂ ਫਿਰ ਇਹ ਸਾਰਾ ਕੁਝ ਇਸੇ ਤਰ੍ਹਾਂ ਹੀ ਚੱਲਦਾ ਰਹੇਗਾ। ਬਹੁਤ ਸਾਰੇ ਸਵਾਲਾਂ ਦੇ ਜਵਾਬ ਅਜੇ ਸਮੇਂ ਦੇ ਗਰਭ ਦੇ ਵਿੱਚ ਲੁਕੇ ਹੋਏ ਆ। ਉਮੀਦ ਕਰਦੇ ਹਾਂ ਕਿ ਜਲਦ ਅਜਿਹੇ ਜਿਹੜੇ ਜੋ ਕੰਮ ਪਰਦਿਆਂ ਦੇ ਪਿੱਛੇ ਚੱਲ ਰਹੇ ਆ, ਉਹਨਾਂ ਦੇ ਉੱਤੋਂ ਪਰਦਾ ਉੱਠੇਗਾ ਤੇ ਦੋਸ਼ੀਆਂ ਨੂੰ ਬਣਦੀ ਸਜ਼ਾ ਮਿਲੇਗੀ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.